ਚਹਿਲਾਂ ਪੱਤੀ ਦੇ ਬਾਬਾ ਜੋਗੀ ਪੀਰ ਦੇ ਉੱਤੇ ਅੱਜ ਨਸ਼ੇ ਦੇ ਸੰਬੰਧੀ ਚਹਿਲਾਂ ਪੱਤੀ ਦੇ ਨਿਵਾਸੀਆਂ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਨਸ਼ੇ ਦੇ ਸੰਬੰਧੀ ਆ ਰਹੀਆਂ ਦਿੱਕਤਾਂ ਦੇ ਕਾਰਨ, ਕਿਉਂਕਿ ਨਸ਼ੇ ਦੇ ਵਿੱਚ ਨੌਜਵਾਨਾਂ ਦੀ ਗ੍ਰਿਫਤ ਹੋਣਾ, ਲੋਕਾਂ ਨੂੰ ਇੱਕ ਜਾਗਰੂਕ ਹੋਣਾ ਇੱਕ ਆਪਦੇ ਆਪ 'ਚ ਅਹਿਮ ਗੱਲ ਹੈ, ਕਿਉਂਕਿ ਲੋਕਾਂ ਨੂੰ ਇੱਕ ਮੁਹਿੰਮ ਦੇ ਵਿੱਚ ਇਹ ਮਿਲ ਰਹੀ ਜਾਣਕਾਰੀ ਅਨੁਸਾਰ ਚਿੱਟੇ ਦੇ ਨਾਲ ਹੋ ਰਹੀਆਂ ਪਿੱਛੇ ਮੌਤਾਂ ਨਾਲ ਪਰਿਵਾਰਾਂ ਦੇ ਪਰਿਵਾਰ ਵਿਹਲੇ ਹੋ ਰਹੇ ਹਨ, ਜਿਸ ਦੇ ਨੂੰ ਦੇਖਦੇ ਹੋਏ ਚਹਿਲਾਂ ਪੱਤੀ ਦੇ ਲੋਕ ਜਾਗਰੂਕ ਹੋ ਰਹੇ ਹਨ, ਜਿੱਥੇ ਉਹਨਾਂ ਵੱਲੋਂ ਅੱਜ ਐਸਐਚਓ ਅਤੇ ਆਮ ਆਦਮੀ ਪਾਰਟੀ ਦੀ ਆਪ ਦੀ ਬਲਾਕ ਪ੍ਰਧਾਨ ਸ਼ਿੰਦਰਪਾਲ ਕੌਰ ਅਤੇ ਐਮਸੀ ਨਰਿੰਦਰ ਸਿੰਘ ਹਾਕੀ ਅਤੇ ਐਸਐਚਓ ਗੁਰਨਾਮ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਕਿ ਉਹਨਾਂ ਨੇ ਗੱਲਬਾਤ ਕਰਦੇ ਇਸ ਸੈਮੀਨਾਰ ਦੇ ਵਿੱਚ ਅਹਿਮ ਗੱਲਬਾਤ ਕੀਤੀ ਅਤੇ ਕਿਹਾ ਕਿ ਅਗਰ ਸਾਨੂੰ ਕੋਈ ਵੀ ਜਾਣਕਾਰੀ ਦੇਵੇਗਾ, ਅਸੀਂ ਫੌਰਨ ਕਾਰਵਾਈ ਕੀਤੀ ਹੈ। ਤਾਂ ਸਾਨੂੰ ਸੁਣਾਉਣਾ ਹੋਰ ਕੀ ਕੀ ਕਹਿੰਦੇ ਨਜ਼ਰ ਆਏ।
ਆਪਣਾ ਉਹਦੇ ਵਿੱਚ ਦੱਸ ਦਿਆ ਕਰਨਗੇ, ਉਹ ਸਾਰੀ ਕਮੇਟੀ ਖੋਲਿਆ ਕਰੂ।
ਆਪਣੇ ਆਪ ਜਾਗਰੂਕ ਹੋ ਕੇ ਮਤਲਬ ਇਕੱਠੇ ਹੋਏ ਹੋ। ਇਹ ਚੀਜ਼ ਵਾਸਤੇ ਅਪੀਲਾਂ ਕਰਨ ਲੱਗੇ ਜੀ, ਜਿਹੜੀ ਕਿ ਇਹ ਚੀਜ਼ ਆਪਾਂ ਜੇ ਉਹਨੂੰ ਨਸ਼ਈ ਵਗੈਰਾ ਕਹੀ ਜਾਵਾਂਗੇ, ਉਹ ਗਲਤ ਹੈ। ਇਹ ਇੱਕ ਕਿਸਮ ਦੀ ਬਿਮਾਰੀ ਹੈ, ਬਿਮਾਰੀ ਦਾ ਇਲਾਜ ਕਰਵਾਇਆ ਜਾ ਸਕਦਾ। ਪਰ ਗੱਲ ਕੀ ਹੈ, ਮੈਂ ਸਾਰਿਆਂ ਨੂੰ ਤੁਹਾਨੂੰ ਹੰਬਲ ਰਿਕੁਐਸਟ ਕਰੂੰਗਾ, ਮੇਰੀਆਂ ਭੈਣਾਂ ਵੀ ਬੈਠੀਆਂ ਨੇ, ਜੇ ਕੋਈ ਮਾੜੀ ਮੋਟੀ ਗੱਲ ਦਾ ਪਤਾ ਲੱਗਦਾ, ਬੱਚੇ ਦੀ ਗੱਲ ਲੁਕਾਓ ਨਾ। ਜੇ ਆਪਾਂ ਸਮੇਂ ਸਿਰ ਸੰਭਲ ਜਾਂਗੇ, ਆਪਾਂ ਕਿਸੇ ਦਾ ਸੰਭਾਲਣਾ ਮੈਨੂੰ ਬਹੁਤ ਸਾਰੇ ਇੰਨੇ ਕੁ ਜਾਗਰੂਕ ਹੋ ਜਾਈਏ। ਫਿਰ ਅੱਜ ਕੱਲ੍ਹ ਤੁਹਾਡੇ ਮਹੱਲੇ ਤੋਂ ਪੰਜ ਜਾਂ ਸੱਤ ਜਾਂ ਦਸ ਬੰਦੇ ਇਹੋ ਜਿਹੇ ਹੋਣਗੇ ਜਿਹੜੇ ਉਦੋਂ ਨੂੰ ਜਿਹੜਾ ਹੈਗਾ ਸਿਸਟਮ ਖਤਮ ਹੋ ਗਿਆ ਹੁੰਦਾ, ਨਾ ਫਿਰ ਉਹ ਤੁਹਾਡੇ ਕਰਨ ਵਾਲਾ ਕੁਝ ਰਹਿ ਜਾਂਦਾ, ਨਾ ਬਾਈਆਂ ਦੇ ਕਰਨ ਵਾਲਾ। ਘੱਟੋ ਘੱਟ ਤੁਸੀਂ ਮਤਲਬ ਆਪਦੇ ਘਰ ਵਾਲੇ ਨੂੰ, ਆਪਦੇ ਕਿਸੇ ਚਾਚੇ ਨੂੰ, ਤਾਏ ਨੂੰ, ਭਰਾ ਨੂੰ, ਸਹੁਰੇ ਨੂੰ ਜ਼ਰੂਰ ਦੱਸੋ ਵੀ ਮੈਨੂੰ ਜਵਾਕ 'ਚ ਕਾਨੂੰਨ ਲੱਗਦੀ ਹੈ। ਏਡੀ ਕਿਹੜੀ ਗੱਲ ਲੋੜ ਨਹੀਂ ਹੈ। ਗੁਰਦੁਆਰੇ 'ਚ, ਮੰਦਰ 'ਚ, ਮਸਜਿਦ ਸੇਵਾ ਕਰਨ ਦੀ ਲੋੜ ਨਹੀਂ। ਅੱਜ ਸਮਾਜ ਨੂੰ ਜ਼ਰੂਰਤ ਹੈ ਤੁਹਾਡੀ ਸਾਰਿਆਂ ਨੂੰ, ਹਰ ਇੱਕ ਨੂੰ ਇੱਕ ਬੱਚਾ।
ਹਾਂਜੀ।
ਸਿੰਦਰਪਾਲ ਕੌਰ, ਬਲਾਕ।
ਹਾਂ ਸਿੰਪਲ ਜੀ, ਅੱਜ ਦੇਖਿਆ ਤੁਸੀਂ ਸੈਮੀਨਾਰ ਕਰਾਇਆ ਨਸ਼ੇ ਸੰਬੰਧੀ, ਕਿਵੇਂ ਦੇਖਦੇ ਹੋ?
ਕਿਉਂਕਿ ਸਮੇਂ ਦੀ ਲੋੜ ਸੀਗੀ, ਜਿਸ ਤਰੀਕੇ ਨਾਲ ਸਾਡੇ ਨੌਜਵਾਨ ਦਾ ਝੁਕਾਅ ਹੈ ਜਿਹੜਾ ਉਹ ਨਸ਼ੇ ਵੱਲ ਵੱਧਦਾ ਜਾ ਰਿਹਾ ਹੈਗਾ, ਇਸ ਚੀਜ਼ ਨੂੰ ਘਟਾਉਣ ਕਰਕੇ ਅਸੀਂ ਸਾਰੇ ਮੁਹੱਲਿਆਂ ਨੇ, ਆਪਦੇ ਭਾਈਚਾਰਿਆਂ ਨੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਇੱਕ ਬਹੁਤ ਉਪਰਾਲਾ ਕੀਤਾ ਸਾਰੀ ਸੰਗਤ ਨੇ।
ਐਸਐਚਓ ਨੇ ਵੀ ਅੱਜ ਕਿਹਾ ਵੀ ਲੇਡੀਜ਼ ਦੀ ਸਭ ਤੋਂ ਬੜਾ ਹੱਥ ਹੈ ਘਰ ਦੇ ਵਿੱਚ, ਇੱਕ ਲੇਡੀਜ਼ ਗ੍ਰਹਿਣੀ ਹੈ, ਉਹਨੇ ਸਾਰੇ ਘਰ ਦਾ ਕੰਮ ਕਾਰ ਦੇਖਣਾ ਹੈ। ਜੇ ਇੱਕ ਨਸ਼ਾ ਹੈ ਤਾਂ ਇੱਕ ਗ੍ਰਹਿਣੀ ਹੀ ਖਤਮ ਕਰ ਸਕਦੀ ਹੈ ਪਰਿਵਾਰ ਦੇ ਵਿੱਚ ਸਭ ਤੋਂ, ਕਿਵੇਂ ਦੇਖਦੇ ਹੋ?
ਹਾਂਜੀ, ਬਿਲਕੁਲ, ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦੀ ਹਾਂ ਜਿਹੜੀਆਂ ਇਹਨਾਂ ਨੇ ਸਾਰਿਆਂ ਨੇ ਸਾਡੇ ਨਾਲ ਉੱਠ ਕੇ ਅਤੇ ਐਡਾ ਵੱਡਾ ਉਪਰਾਲਾ ਕੀਤਾ ਹੈਗਾ, ਕਿਉਂਕਿ ਜ਼ਿਆਦਾ ਜਿਹੜਾ ਬੱਚੇ ਦਾ ਮਤਲਬ ਹੈਗਾ ਉਹਦੇ ਵਿਚਾਰ ਨੇ ਜਾਂ ਜਿਹੜਾ ਉਹਦਾ ਜਾਣਾ ਆਉਣਾ ਤਰੀਕਾ, ਕਿਉਂਕਿ ਉਹ ਲੇਡੀਜ਼ ਤੋਂ ਹੀ ਸ਼ੁਰੂ ਹੁੰਦਾ, ਬੱਚਾ ਘਰ 'ਚ ਹੀ ਪਲਦਾ, ਕਿਉਂਕਿ ਜ਼ਿਆਦਾ ਮਾਵਾਂ ਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਅਤੇ ਇਹਨਾਂ ਨੂੰ ਦੁੱਖ ਵੀ ਜ਼ਿਆਦਾ ਹੁੰਦਾ ਜਦੋਂ ਬੱਚਿਆਂ ਨੂੰ ਹੁੰਦਾ ਮਹਿਸੂਸ, ਇਹਨਾਂ ਨੂੰ ਦੁੱਖ ਵੀ ਜ਼ਿਆਦਾ ਹੁੰਦਾ ਜੇ ਕਦੇ ਇੱਦਾਂ ਦੇ ਕਿਸੇ 'ਚ ਬੱਚੇ ਇਹ ਚੀਜ਼ਾਂ 'ਚ ਪੈਂਦੇ ਨੇ। ਇਸ ਕਰਕੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਅੱਜ।
ਅੱਜ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਸੀ, ਕਿਸੇ ਸੰਸਥਾ ਵੱਲੋਂ ਕਰਵਾਇਆ ਗਿਆ ਸੀ ਜਾਂ ਆਪ ਮੁਹਾਰੇ ਲੋਕ ਜਿਹੜੇ?
ਨਹੀਂ, ਸਾਡਾ ਇਹ ਇੱਕ ਚਹਿਲਾਂ ਪੱਤੀ ਦਾ ਸਾਡਾ ਇੱਕ ਆਪਣਾ ਪਰਿਵਾਰ ਹੈ। ਇਹ ਇੱਕ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਤੇ ਇਹ ਚੀਜ਼ ਕੀਤੀ ਹੈਗੀ, ਇੱਕ ਆਪਣੇ ਪਰਿਵਾਰ ਨੂੰ ਜੋੜਨ ਵਾਸਤੇ, ਇੱਕ ਅਸੀਂ ਬਹੁਤ ਵਧੀਆ ਆਪਦਾ ਮੁਹੱਲਾ ਬਣਾਉਣ ਵਾਸਤੇ, ਆਪਦੀ ਭਾਈਚਾਰਕ ਸਾਂਝ ਰੱਖਣ ਵਾਸਤੇ ਇੱਕ ਇਹ ਅਸੀਂ ਕਦਮ ਚੁੱਕਿਆ।
ਲੇਡੀਜ਼ ਨੂੰ ਅੱਜ ਕਿਵੇਂ ਕਹੋਗੇ ਨਸ਼ਾ ਸੰਬੰਧੀ? ਅਸੀਂ ਘਰ ਦੇ ਵਿੱਚ ਗ- ਅਗਰ ਜੇ ਪਤਾ ਲੱਗ ਜਾਂਦਾ ਬੱਚੇ ਦਾ, ਪਰ ਅਸੀਂ ਘਰ ਦੇ ਲੇਡੀਜ਼ ਜੈਂਟਸ ਤੋਂ ਲੁਕਾਉਣੇ ਆ, ਕਿਵੇਂ ਕਹੋਗੇ ਵੀ ਇਹ ਉਹ ਦੱਸਣ ਇਹ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਸਭ ਤੋਂ?
ਅਸੀਂ ਜੀ ਇਕੱਲੇ ਇਕੱਲੇ ਘਰ 'ਚ ਜਾਵਾਂਗੇ, ਜਿੱਥੇ ਸਾਨੂੰ ਪਤਾ ਲੱਗੂਗਾ ਕਿਤੇ ਸ਼ੱਕ ਹੈ ਵੀ ਹਾਂਜੀ ਸਾਨੂੰ ਕਿਸੇ ਨੇ ਦੱਸਦੇ ਵੀ ਉਹਦੇ ਵੀ ਉਹ ਹੁਣ ਇਹ ਰਾਹ ਪੈ ਗਿਆ, ਅਸੀਂ ਜਾ ਕੇ ਬੜੇ ਪ੍ਰੇਮ ਨਾਲ ਜਾ ਕੇ ਦੱਸਾਂਗੇ ਅਤੇ ਸਾਨੂੰ ਉਮੀਦ ਹੈ ਵੀ ਉਹ ਮੰਨਣਗੇ ਵੀ, ਅਸੀਂ ਬਚਾ ਸਕਾਂਗੇ ਜਿੱਥੇ ਤੱਕ ਹੋਇਆ ਕੋਸ਼ਿਸ਼ ਕਰਾਂਗੇ ਅਸੀਂ ਇਹ ਚੀਜ਼ 'ਚੋਂ ਬੱਚੇ ਨੂੰ ਕੱਢੀਏ।
ਮੇਰਾ ਨਾਮ ਨਰਿੰਦਰ ਸਿੰਘ ਜੀ, ਐਮ ਸੀ ਵਾਰਡ ਨੰਬਰ ਦੋ ਭਵਾਨੀਗੜ੍ਹ ਚਹਿਲਾਂ ਪੱਤੀ। ਮੈਂ
ਅੱਜ ਤੁਸੀਂ ਚਹਿਲਾਂ ਪੱਤੀ ਵਿੱਚ ਨਸ਼ੇ ਸੰਬੰਧੀ ਸੈਮੀਨਾਰ ਰੱਖਿਆ, ਕੀ ਕਹੋਗੇ ਤੁਸੀਂ?
ਸੈਮੀਨਾਰ ਨਹੀਂ ਜੀ, ਇੱਕ ਮੀਟਿੰਗ ਰੱਖੀ ਅਸੀਂ, ਜਿਹਦੇ ਨਾਲ ਸਾਰੇ ਤੁਹਾਨੂੰ ਪਤਾ ਹੀ ਹੈ ਜਿਵੇਂ ਨਸ਼ਾ ਦਿਨੋਂ ਦਿਨ ਵੱਧ ਰਿਹਾ, ਸਾਰੀ ਲਗਭਗ ਬਹੁਤ ਪਰਿਵਾਰ ਪੀੜਤ ਨੇ ਇਸ ਤੋਂ, ਅਤੇ ਸਾਡੇ ਪਿੱਛੇ ਜੇ ਬਹੁਤ ਹੀ ਦਰਦਨਾਕ ਤੁਹਾਨੂੰ ਪਤਾ ਹੀ ਆ ਮੌਤਾਂ ਹੋਈਆਂ ਨੇ ਦੋ, ਜੋ ਉਹਨਾਂ ਦਾ ਕਾਰਨ ਵੀ ਨਸ਼ਾ ਹੀ ਆ। ਹੁਣ ਇਹ ਮੰਨ ਲਓ ਵੀ ਸਾਡੀ ਇੱਕ ਮਜਬੂਰੀ ਸੀਗੀ, ਅਤੇ ਜਿਹੜੇ ਨਸ਼ਾ ਕਰਦੇ ਨੇ ਬੱਚੇ, ਜੋ ਵੀ ਜਿਨ੍ਹਾਂ ਨੂੰ ਨਹੀਂ ਅਣਜਾਣ ਨੇ, ਉਹਨਾਂ ਦਾ ਅਸੀਂ ਹੱਲ ਕਰਨਾ ਚਾਹੁੰਦੇ ਹਾਂ, ਖਾਸ ਤੌਰ 'ਤੇ ਆਪਣੇ ਤੌਰ 'ਤੇ।
ਬਾਕੀ ਜੇਕਰ ਗੱਲ ਕਰੀਏ, ਜਦੋਂ ਆਪਾਂ ਕਿਸੇ ਦੇ ਬੱਚੇ ਬਾਰੇ ਜਾ ਕੇ ਦੱਸਦੇ ਹਾਂ ਕਿ ਉਹ ਨਸ਼ਾ ਕਰਨ ਲੱਗ ਗਿਆ, ਤਾਂ ਅਸੀਂ ਦੇਖਦੇ ਹਾਂ ਵੀ ਪਰਿਵਾਰ ਲੜਨ ਤੱਕ ਵੀ ਜਾਂਦੇ ਨੇ ਸਾਡੇ ਨਾਲ। ਅਗਰ ਜੇ ਆਪਾਂ ਕਿਸੇ ਬੱਚੇ ਬਾਰੇ ਚੰਗਾ ਸੋਚਦੇ ਹਾਂ, ਕਿਵੇਂ ਦੇਖਦੇ ਵੀ ਇਹ ਚੀਜ਼ਾਂ ਨੂੰ ਸਾਨੂੰ ਇਗਨੋਰ ਕਰਨਾ ਚਾਹੀਦਾ ਜਾਂ ਕਿਵੇਂ ਕਰਨਾ?
ਕੋਈ ਦਿੱਕਤ ਨਹੀਂ ਜੀ, ਚਲੋ ਹੁੰਦਾ ਹੀ ਆ ਹਰ ਇੱਕ ਨੂੰ ਵੀ ਸਾਡੀ ਇੱਜ਼ਤ ਦਾ ਹੁੰਦਾ ਮਸਲਾ, ਉਹਦੀ ਕੋਈ ਦਿੱਕਤ ਨਹੀਂ। ਹੁਣ ਹਰ ਇੱਕ ਨੂੰ ਪਤਾ ਹੀ ਆ, ਸਾਡੇ ਦੋ ਘਟਨਾ ਹੋ ਚੁੱਕੀਆਂ ਨੇ, ਜਿਨ੍ਹਾਂ ਕਰਕੇ ਮੈਨੂੰ ਨਹੀਂ ਲੱਗਦਾ ਵੀ ਹੁਣ ਕੋਈ ਇਹ ਗੱਲਾਂ ਤੋਂ ਗੁਰੇਜ਼ ਕਰੂਗਾ ਦੱਸਣ ਤੋਂ। ਬੰਦਾ ਦੱਸਣਾ ਚਾਹੂਗਾ ਤਾਂ ਕਿ ਦੁਬਾਰਾ ਇਹੋ ਜਿਹੀ ਘਟਨਾ ਨਾ ਹੋ ਸਕੇ।
ਅਗਰ ਸਾਨੂੰ ਪਤਾ ਲੱਗਦਾ ਤਾਂ ਤੁਸੀਂ ਉਸ ਲਈ ਕੀ ਪ੍ਰਬੰਧ ਕਰੋਗੇ ਜੀ?
ਪ੍ਰਬੰਧ ਤਾਂ ਇਹੀ ਕਰਾਂਗੇ ਜੀ, ਅਸੀਂ ਨਸ਼ਾ ਛੁਡਾਉਣ ਦੀ ਕੋਸ਼ਿਸ਼ ਕਰਾਂਗੇ, ਉਹਦੀ ਜੋ ਵੀ ਸੱਤ ਹੋਊਗਾ ਕਰਾਂਗੇ, ਬਾਕੀ ਪ੍ਰਸ਼ਾਸਨ ਦਾ ਸਾਥ ਵੀ ਲਵਾਂਗੇ। ਅੱਜ ਐਸ ਐਚ ਓ ਸਾਹਿਬ ਵੀ ਆ ਕੇ ਗਏ ਨੇ, ਉਹ ਵੀ ਸਾਨੂੰ ਪੂਰਾ ਭਰੋਸਾ ਦਵਾ ਗਏ ਨੇ ਅਸੀਂ ਤੁਹਾਡੇ ਨਾਲ ਹਾਂ। ਅਸੀਂ ਉਮੀਦ ਵੀ ਇਹੀ ਕਰਦੇ ਹਾਂ ਸਾਡੇ ਨਾਲ ਹੀ ਰਹਿਣਗੇ।
ਪੰਜਾਬ ਦੇ ਵਾਸੀਆਂ ਨੂੰ ਕੀ ਸੰਦੇਸ਼ ਹੈ ਜਿਹੜਾ ਦੇਣਾ ਚਾਹੁੰਦੇ?
ਪੰਜਾਬ ਦੇ ਵਾਸੀਆਂ ਨੂੰ ਇਹੀ ਸੰ ਸੰਦੇਸ਼ ਹੈ ਜੀ, ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਹੀ ਮੁਹੱਲੇ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਇਹੋ ਜਿਹੇ ਉਪਰਾਲੇ ਹੋਣ ਤਾਂ ਕਿ ਆਪਾਂ ਆਪ ਮੁਹਾਰੇ ਤੁਰੀਏ। ਜੇ ਆਪਾਂ ਆਪ ਤੁਰਾਂਗੇ ਤਾਂ ਹੀ ਆਪਣਾ ਪ੍ਰਸ਼ਾਸਨ ਸਾਥ ਦੇਊਗਾ ਅਤੇ ਤਾਂ ਹੀ ਆਪਾਂ ਇਹ ਇਸ ਬਿਮਾਰੀ ਨੂੰ ਲਾ ਲਓ, ਕਹਿ ਲਓ, ਜਾਂ ਇਹ ਇੱਕ ਤਰ੍ਹਾਂ ਦਾ ਸੰਕਟ ਆਪਣੇ 'ਤੇ, ਇਹਦੇ ਤੋਂ ਆਪਾਂ ਰਾਹਤ ਮਿਲ ਸਕਦੀ ਆਪਾਂ ਨੂੰ।
ਸਰ, ਅੱਜ ਚਹਿਲਾ ਪੱਤੀ ਦੇ ਵਿੱਚ ਨਸ਼ਾ ਸੰਬੰਧੀ ਤੁਹਾਨੂੰ ਸੈਮੀਨਾਰ ਕਰਿਆ, ਕੀ ਕਹੋਗੇ ਸਰ?
ਅੱਜ ਇੱਥੇ ਚਹਿਲ ਪੱਤੀ ਦੇ ਜਿਹੜੇ ਲੋਕ ਨੇ, ਉਹਨਾਂ ਨੇ ਡੇਰਾ ਬਾਬਾ ਜੋਗ ਪੀ- ਜੋਗੀ ਪੀਰ ਜੀ ਦੇ ਸਮਾਧ 'ਤੇ ਇਕੱਠ ਕੀਤਾ ਸੀਗਾ ਅਤੇ ਇਹਨਾਂ ਨੇ ਆਪਣੀ ਮਰਜ਼ੀ ਨਾਲ ਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇੱਕ ਕਮੇਟੀ ਬਣਾਈ ਹੈ ਵੀ ਜਿਹੜੇ ਵੀ ਕੋਈ ਬੱਚੇ ਨਸ਼ਾ ਕਰਦੇ ਹੈ ਜਾਂ ਉਹ ਇਸ ਬਿਮਾਰੀ ਨਾਲ ਪੀੜਤ ਨੇ, ਉਹਨਾਂ ਦਾ ਪ੍ਰੋਪਰ ਘਰ ਘਰ ਜਾ ਕੇ ਉਹਨਾਂ ਬੱਚਿਆਂ ਨੂੰ ਸਮਝਾ ਕੇ, ਉਹਨਾਂ ਦੇ ਮਾਤਾ ਪਿਤਾ ਨੂੰ ਸਮਝਾ ਕੇ, ਉਹਨਾਂ ਦਾ ਇਲਾਜ ਕਰਾ ਕੇ, ਨਸ਼ਾ ਛੁਡਵਾ ਕੇ ਉਹਨਾਂ ਨੂੰ ਦੁਬਾਰਾ ਜਿਹੜਾ ਹੈ ਅਸਲ ਜੀਵਨ ਜੀਣ ਦਾ ਮੌਕਾ ਦਿੱਤਾ ਜਾਵੇਗਾ। ਅਤੇ ਜੇ ਕੋਈ ਨਸ਼ਾ ਵੇਚਦਾ ਫੜਿਆ ਗਿਆ, ਉਹਦੇ ਬਾਰੇ ਗੁਪਤ ਢੰਗ ਨਾਲ ਇਤਲਾਹ ਦਿੱਤੀ ਜਾਊਗੀ ਤੇ ਪੁਲਿਸ ਦੁਆਰਾ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਸ ਬੰਦੇ ਦੇ ਖਿਲਾਫ ਕਰਕੇ ਅਮਲ ਵਿੱਚ ਲਿਆਂਦੀ ਜਾਊਗੀ ਤੇ ਕਾਰਵਾਈ ਕੀਤੀ ਜਾਊਗੀ।
ਸਰ, ਅੱਜ ਤੁਸੀਂ ਲੇਡੀਜ਼ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਹੈ ਜੈਂਟਸ ਨਾਲ, ਕਿਵੇਂ ਦੇਖਦੇ ਹੋ?
ਜੋ ਲੇਡੀ ਹੈ, ਸਾਡੇ ਸਮਾਜ ਦਾ ਇੱਕ ਧੁਰਾ ਹੈ। ਹਰ ਇੱਕ ਬੰਦਾ ਜਿਹੜਾ ਹੈਗਾ, ਕੋਈ ਵੀ ਬੱਚਾ ਜਾਂ ਕੋਈ <clears throat> mature ਹੈ, ਉਹ ਆਪਣੀ ਮਾਂ ਦੇ ਨਾਲ ਜੁੜਿਆ ਹੋਇਆ ਹੈ। ਮਾਂ ਨੂੰ ਬੱਚੇ ਦੀ ਜਾਂ ਜੋ ਵੀ ਉਹ ਵੱਡਾ ਵੀ ਹੋ ਜਾਂਦਾ, ਉਹਦੀ ਹਰ ਹਰਕਤ ਬਾਰੇ ਪਤਾ ਲੱਗਦਾ ਵੀ ਇਹ ਅੱਜ ਕੱਲ੍ਹ ਮੇਰਾ ਬੱਚਾ ਕੀ ਕਰ ਰਿਹਾ, ਇਹ ਵੇਲੇ ਨਾਲ ਸੌਂਦਾ, ਵੇਲੇ ਨਾਲ ਉੱਠਦਾ, ਜਾਂ ਇਹ ਕੁਛ ਖਾ ਪੀ ਰਿਹਾ, ਨਹੀਂ ਖਾ ਪੀ ਰਿਹਾ, ਜਾਂ ਇਹਦੀ ਗਲਤ ਬੱਚਿਆਂ ਨਾਲ ਸੁਸਾਇਟੀ ਹੈ। ਉਹਦੇ ਵਿੱਚ ਮਾਂ ਦਾ ਸਭ ਤੋਂ ਵੱਡਾ ਰੋਲ ਹੁੰਦਾ। ਇਸ ਕਰਕੇ ਮੈਂ ਮੇਰੀਆਂ ਭੈਣਾਂ ਜਿਹੜੀਆਂ ਇੱਥੇ ਹਾਜ਼ਰ ਸੀਗੀਆਂ, ਉਹਨਾਂ 'ਤੇ ਜ਼ਿਆਦਾ ਜ਼ੋਰ ਦੇ ਕੇ ਕਿਹਾ ਵੀ ਤੁਸੀਂ ਆਪਣੇ ਬੱਚਿਆਂ ਦੀ ਕੇਅਰ ਕਰੋ। ਜੇ ਕੋਈ ਬੱਚਾ ਤੁਹਾਨੂੰ ਲੱਗਦਾ ਕਰਾਹੇ ਪਿਆ ਤੇ ਆਪਦੇ ਜਿਹੜੇ ਹੈਗੇ ਆ ਪਰਿਵਾਰ ਨੂੰ ਦੱਸ ਕੇ ਉਸ ਬੱਚੇ ਨੂੰ ਸਮਝਾ ਬੁਝਾ ਕੇ ਲਾਈਨ 'ਤੇ ਲਿਆਂਦਾ ਜਾਵੇ।
ਸਰ, ਕਿਸ ਤਰ੍ਹਾਂ ਦੇ ਲੋਕ ਜਿਹੜੇ ਮੀਟਿੰਗਾਂ ਕਰ ਰਹੇ ਨੇ ਨਸ਼ੇ ਨੂੰ ਲੈ ਕੇ, ਕਿ- ਕਿਸ ਤਰ੍ਹਾਂ ਜਿਸ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋਵੇ, ਲੋਕ ਆਪ ਮੁਹਾਰੇ ਹੋ ਕੇ ਨਸ਼ੇ ਨੂੰ ਲੈ ਕੇ ਜਿਹੜਾ ਆਪਣੇ।
ਆ ਪਿਛਲੇ ਕਾਫੀ ਦਿਨਾਂ ਤੋਂ ਲੋਕਾਂ ਦਾ ਆਪਣੇ ਆਪ ਇਸ ਪ੍ਰਤੀ ਜਿਹੜਾ ਹੈਗਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਤੇ ਕਾਫੀ ਜਿਹੜੇ ਹੈਗੇ ਆ ਅਸੀਂ ਜਿਹੜੇ ਨਸ਼ੇ ਦੇ ਸੁਦਾਗਰ ਨੇ, ਸਮਗਲਰ ਨੇ, ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਤੋਂ ਨਸ਼ਾ ਬਰਾਮਦ ਕਰਾ ਕੇ ਜੇਲ੍ਹਾਂ 'ਚ ਵੀ ਭੇਜੇ ਆ। ਜਿਹੜੇ ਉਹਨਾਂ ਦੇ ਵਹੀਕਲ ਵਗੈਰਾ ਵੀ ਹੈਗੇ ਆ, ਉਹ ਵੀ ਮਤਲਬ ਦੋ ਸੌ ਸੱਤ 'ਚ ਜਿਨ੍ਹਾਂ ਦੇ ਕਾਗਜ਼ ਪੱਤਰ ਨਹੀਂ ਹੈਗੇ, ਉਹ ਵੀ ਅਸੀਂ ਬਾਉਂਡ ਕੀਤੇ ਆ ਤੇ ਪੂਰਾ ਉਹਨਾਂ ਤੇ ਸ਼ਿਕੰਜਾ ਕੱਸਿਆ ਹੋਇਆ। ਜਿਹੜਾ ਵੀ ਕੋਈ ਨਸ਼ੇ ਦੇ ਵਿੱਚ ਸ਼ਾਮਲ ਹੋਇਆ, ਉਹਦੀ ਜਿਹੜੀ ਜਗ੍ਹਾ ਉਹ ਸਲਾਖਾਂ ਦੇ ਪਿੱਛੇ ਹੋਊਗੀ ਤੇ ਕਿਸੇ ਨੂੰ ਵੀ ਇਸ ਕੰਮ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਊਗੀ।